ਜਿਨ੍ਹਾਂ ਨੇ ਉੱਥੇ ਜਾ ਕੇ ਉਹਨਾਂ ਦਾ ਸੈਮੀਨਾਰ ਵਗੈਰਾ ਕਰਾਉਣਾ। ਦੱਖਣ ਦੀਆਂ ਸਟੇਟਾਂ ਨੇ, ਜਿਹਦੇ 'ਚ ਕਰਨਾਟਕਾ ਦੇ ਵਿੱਚ ਬੰਗਲੌਰ 'ਚ ਉਹ ਮੀਟਿੰਗ ਹੋ ਰਹੀ ਹੈ।
ਬਹੁਤ ਲੁੱਟ ਹੋ ਰਹੀ ਹੈ ਕਿਸਾਨਾਂ ਦੀ।
ਦਿੱਲੀ ਮੋਰਚਾ ਸ਼ੁਰੂ ਕੀਤਾ ਸੀ, ਉਹ ਮੋਰਚੇ ਦੀ 26 ਤਰੀਕ ਆ ਰਹੀ ਹੈ, 26 ਨਵੰਬਰ ਨੂੰ। ਹਰ ਸਾਲ ਅਸੀਂ ਉਹਨੂੰ ਮਨਾਉਂਦੇ ਹਾਂ। ਉਹਦੇ ਮਨਰੇਗਾ ਦੇ ਮਜ਼ਦੂਰ ਫਾਈਨਲ ਡਿਸੀਜਨ ਅਸੀਂ 15 ਅਕਤੂਬਰ ਨੂੰ ਦਿੱਲੀ ਦੇ ਵਿੱਚ ਮੀਟਿੰਗ ਰੱਖੀ ਹੈ, ਉੱਥੇ ਅਸੀਂ ਕਰਨ ਦਾ ਫੈਸਲਾ ਕੀਤਾ ਹੈ ਵੀ ਫਾਈਨਲ ਅਸੀਂ ਉਹਨੂੰ ਉੱਥੇ ਕਰਾਂਗੇ। ਇਹਦੇ ਨਾਲ ਜੁੜਵੀਆਂ ਹੋਰ ਛੋਟੀਆਂ-ਛੋਟੀਆਂ ਮੰਗਾਂ ਨੇ, ਸਟੇਟਾਂ ਦੀਆਂ ਵੀ ਨੇ, ਜਿਵੇਂ ਗੰਨੇ ਦਾ ਭਾਅ ਦੀ ਗੱਲ ਹੈ ਜਾਂ ਹੋਰ ਜਿਹੜੀਆਂ ਮੰਗਾਂ ਜੁੜਵੀਆਂ ਨੇ, ਜਿਵੇਂ ਜ਼ਮੀਨਾਂ ਲੈਂਡ ਅਕਵਾਇਰ ਕਰਨ ਦੀ ਹੈ, ਗੈਸ ਲਾਈਨ ਪਾਈਪਾਂ ਦੀ ਜ਼ਮੀਨਾਂ ਜ਼ਬਰ ਦੱਬਣ ਦੀ ਸਰਕਾਰ ਦੀ ਪਾਲਿਸੀ ਆ ਰਹੀ ਹੈ, ਡੀਏਪੀ ਦੀ ਖਾਦ ਦੀ ਸ਼ਾਰਟ ਦੀ ਆ ਰਹੀ ਹੈ, ਉਹਨਾਂ ਤੇ ਵੀ ਅਸੀਂ ਮਤਲਬ ਅੱਡ ਅੱਡ ਸਟੇਟਾਂ ਦੇ ਵਿੱਚ ਅੱਡ ਅੱਡ ਜਥੇਬੰਦੀਆਂ ਕੋਈ ਐਕਸ਼ਨ ਪਲਾਨ ਕਰ ਸਕਦੇ। ਇੱਕ ਵੱਡੀ ਖਬਰ ਇਹ ਹੈ ਜਿਹੜੀ ਬਹੁਤ ਦੁਖਦਾਈ ਵੀ ਹੈ, ਜਿਹੜੀ ਤੁਹਾਨੂੰ ਨੈਸ਼ਨਲ ਮੀਡੀਆ ਤੇ ਪਤਾ ਵੀ, ਸੋਸ਼ਲ ਮੀਡੀਆ ਰਾਹੀਂ ਪਤਾ ਵੀ ਲੱਗ ਗਿਆ ਹੋਣਾ ਹੈ। ਮੰਗਾਂ ਨੇ ਸਟੇਟਾਂ ਦੀਆਂ ਵੀ ਨੇ, ਜਿਵੇਂ ਗੰਨੇ ਦਾ ਭਾਅ ਦੀ ਗੱਲ ਹੈ ਜਾਂ ਹੋਰ ਜਿਹੜੀਆਂ ਮੰਗਾਂ ਜੁੜਵੀਆਂ ਨੇ, ਜਿਵੇਂ ਜ਼ਮੀਨਾਂ ਲੈਂਡ ਅਕਵਾਇਰ ਕਰਨ ਦੀ ਹੈ, ਗੈਸ ਲਾਈਨ ਪਾਈਪਾਂ ਦੀ ਜ਼ਮੀਨਾਂ ਜ਼ਬਰ ਦੱਬਣ ਦੀ ਸਰਕਾਰ ਦੀ ਪਾਲਿਸੀ ਆ ਰਹੀ ਹੈ, ਡੀਏਪੀ ਦੀ ਖਾਦ ਦੀ ਸ਼ਾਰਟ ਦੀ ਆ ਰਹੀ ਹੈ, ਉਹਨਾਂ ਤੇ ਵੀ ਅਸੀਂ ਮਤਲਬ ਅੱਡ ਅੱਡ ਸਟੇਟਾਂ ਦੇ ਵਿੱਚ ਅੱਡ ਅੱਡ ਜਥੇਬੰਦੀਆਂ ਕੋਈ ਐਕਸ਼ਨ ਪਲਾਨ ਕਰ ਸਕਦੇ। ਇੱਕ ਵੱਡੀ ਖਬਰ ਇਹ ਹੈ ਜਿਹੜੀ ਬਹੁਤ ਦੁਖਦਾਈ ਵੀ ਹੈ, ਜਿਹੜੀ ਤੁਹਾਨੂੰ ਨੈਸ਼ਨਲ ਮੀਡੀਆ ਤੇ ਪਤਾ ਵੀ, ਸੋਸ਼ਲ ਮੀਡੀਆ ਰਾਹੀਂ ਪਤਾ ਵੀ ਲੱਗ ਗਿਆ ਹੋਣਾ ਹੈ ਕਿ ਕੱਲ੍ਹ ਸੁਨਾਮ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ। ਮਨਰੇਗਾ ਦੇ ਮਜ਼ਦੂਰ ਮੇਨ ਸੜਕ ਦੇ ਉੱਤੇ ਕੰਮ ਕਰ ਰਹੇ ਸੀ, ਜਿਨ੍ਹਾਂ ਨੂੰ ਇੱਕ ਟਰੱਕ ਦਰੜ ਕੇ 4 ਮੌਤਾਂ ਉੱਥੇ ਹੋ ਗਈਆਂ ਕੱਲ੍ਹ, ਜਿਹਦੇ ਤੇ ਲਗਭਗ 9-10 ਮਜ਼ਦੂਰਾਂ ਦੀਆਂ ਜਥੇਬੰਦੀਆਂ ਤੇ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਉੱਥੇ ਸੜਕ ਰੋਕੀ ਹੋਈ ਹੈ। ਉਹ ਲਗਾਤਾਰ ਮੋਰਚਾ ਚੱਲ ਰਿਹਾ ਹੈ, ਸਰਕਾਰ ਦੇ ਅਧਿਕਾਰੀ ਆ ਰਹੇ ਨੇ, ਗੱਲ ਚੱਲਦੀ ਹੈ। ਉਹਦੇ ਤੇ ਜਿੱਥੇ ਸੰਯੁਕਤ ਮੋਰਚੇ ਦੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ, ਉੱਥੇ ਨਾਲ ਹੀ ਉਹ ਲੜ ਰਹੇ ਮੋਰਚੇ ਸੰਘਰਸ਼ ਕਰ ਰਹੇ ਸਾਥੀਆਂ ਦੀ ਸਪੋਰਟ ਦਾ ਵੀ ਪ੍ਰੈਸ ਦੇ ਵਿੱਚ ਆਪਦਾ ਬਿਆਨ ਲਵਾਉਣ ਦਾ ਤੇ ਪ੍ਰੈਸ ਵੱਲੋਂ ਤੁਹਾਡੇ ਰਾਹੀਂ ਆਪਦਾ ਸੁਨੇਹਾ ਪਹੁੰਚਾਉਣ ਦਾ ਇਹ ਅਸੀਂ ਪਾਸ ਕੀਤਾ। ਤੇ ਅਸੀਂ ਇਹਨਾਂ ਮੰਗਾਂ ਤੇ ਅਸੀਂ ਲਗਭਗ ਸਹਿਮਤੀ ਕੀਤੀ ਹੈ, ਬਾਕੀ ਦੀਆਂ ਮੰਗਾਂ ਤੇ ਤੁਹਾਨੂੰ ਅੱਗੇ ਸਾਥੀ ਦੱਸਣਗੇ।
ਸਾਥੀਓ, ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਨੇ ਦੋ ਗੱਲਾਂ ਦਾ ਹੋਰ ਸਖਤ ਜਿਹੜਾ ਨੋਟਿਸ ਹੈ ਉਹ ਲਿੱਤਾ। ਡੀਏਪੀ ਦੀ ਘਾਟ ਬਹੁਤ ਵੱਡੀ ਪੱਧਰ ਤੇ ਮਹਿਸੂਸ ਕੀਤੀ ਜਾ ਰਹੀ ਹੈ ਔਰ ਇਸ ਦੇ ਨਾਲ ਬਲੈਕ ਮਾਰਕੀਟਿੰਗ ਹੋ ਰਹੀ ਹੈ, ਬਹੁਤ ਲੁੱਟ ਹੋ ਰਹੀ ਹੈ ਕਿਸਾਨਾਂ ਦੀ। ਅੱਜ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਨੇ।